ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 13 ਤਰੀਕ ਨੂੰ ਜਿਹੜੇ ਛਿੰਝ ਦਾ ਮੇਲਾ ਬਹੁਤ ਹੀ ਸ਼ਾਂਤੀਪੂਰਵਕ ਅਤੇ ਬਹੁਤ ਹੀ ਸ਼ਰਧਾ ਨਾਲ ਲੋਕਾਂ ਨੇ ਆ ਕੇ ਦੇਖਿਆ ਤੇ ਸਾਰੀ ਸੰਗਤ ਨੇ, ਇਲਾਕੇ ਦੇ NRI ਵੀਰਾਂ ਨੇ ਤੇ ਸਾਰੇ ਪਿੰਡ ਦੇ ਵਿਅਕਤੀ ਤੇ ਦੋਵੇਂ ਪੰਚਾਇਤਾਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਮੇਲਾ ਕਰਾਉਣ ਵਿੱਚ ਸਾਰੇ NRI ਵੀਰ, ਦੋਵੇਂ ਪੰਚਾਇਤਾਂ ਨੇ ਸਾਰਾ ਸਾਥ ਦਿੱਤਾ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਜਿਹੜਾ ਮੇਲਾ ਹੈਗਾ, ਛਿੰਝ ਦਾ ਮੇਲਾ, ਇੱਕੋ ਹੀ ਮੇਲਾ ਹੈ ਜਿਹੜਾ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਦੇ ਹਾਂ। ਇਹ 'ਚ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਪਾਰਟੀਬਾਜ਼ੀ ਨਹੀਂ ਕਰਦੇ ਤੇ ਇਸ ਕਰਕੇ ਇਹ ਸਾਰੇ ਹੀ ਬੰਦੇ ਰਲ ਕੇ ਪਿੰਡ ਨੂੰ ਮੇਲਾ ਮਨਾਉਂਦੇ ਆ। ਇਸ ਕਰਕੇ ਅਸੀਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਮੇਲਾ ਇਹ ਬਹੁਤ ਬਹੁਤ ਹੀ ਸ਼ਰਧਾ ਨਾਲ ਮਨਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਅੱਜ ਕਾਲਾ ਸੰਘਿਆਂ ਵਿਖੇ ਛਿੰਝ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਸਦੀਆਂ ਤੋਂ ਪੁਰਾਣਾ ਜਿਹੜਾ ਛਿੰਝ ਮੇਲਾ ਸਾਡੇ ਪਿੰਡ ਕਾਲਾ ਸੰਘਿਆਂ ਆਲਮਗੀਰ ਦੇ ਵਿੱਚ ਚੱਲ ਰਿਹਾ, ਅੱਜ ਉਹਦਾ ਛਿੰਝ ਦਾ ਜਿਹੜਾ ਆਖਰੀ ਦਿਨ ਸੀਗਾ। ਬਹੁਤ ਵਧੀਆ ਜਿਹੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਈਆਂ, ਸਾਰੀਆਂ ਕਾਟਾ ਕੁਸ਼ਤੀਆਂ ਹੋਈਆਂ ਤੇ ਭਾਜੀ ਸਾਡੇ ਪਰਮਜੀਤ ਸਿੰਘ ਬੱਸਣ ਤੇ ਦੋਨੋਂ ਪੰਚਾਇਤਾਂ ਜਿਹੜੀਆਂ ਸਾਡੀਆਂ, ਉਹਨਾਂ ਦੀ ਪੁਰਜ਼ੋਰ ਇਹ ਕੋਸ਼ਿਸ਼ ਸੀ ਵੀ ਜਿਹੜਾ ਮੇਲਾ ਸ਼ਾਂਤੀ ਨਾਲ ਤੇ ਬਹੁਤ ਵਧੀਆ ਢੰਗ ਨਾਲ ਵਧੀਆ ਕੁਸ਼ਤੀਆਂ ਹੋਣ ਤੇ ਅੱਜ ਸਾਰੀ ਜਿੰਨੀ ਸੰਗਤ ਇੱਥੇ ਪਹੁੰਚੀ ਆ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਅਸੀਂ ਸਾਰੀ ਸੰਗਤ ਦਾ, ਜਿੰਨੇ ਵੀ ਪਿੰਡ ਦੇ ਦਾਨੀ ਸੱਜਣ ਜਿਨ੍ਹਾਂ ਨੇ ਆਪਣਾ ਤਿਲ ਫੁੱਲ ਆਪਣੇ ਕਿਰਤ ਕਮਾਈ ਵਿੱਚੋਂ ਦਿੱਤਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। NRI ਵੀਰਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਵੀਰ ਗੁਰਪ੍ਰੀਤ ਸਿੰਘ ਸੰਘਾ ਜਿਨ੍ਹਾਂ ਨੇ ਬੁਲਟ ਮੋਟਰਸਾਈਕਲ ਦਿੱਤਾ ਤੇ ਭਾਜੀ ਸਾਡੇ ਸੋਢੀ ਸਿੰਘ ਸਰ, ਗੁਰਦੀਪ ਸਿੰਘ ਗੀਤਾ ਭਾਜੀ ਇੰਟਰਨੈਸ਼ਨਲ ਪਲੇਅਰ, ਉਹਨਾਂ ਦੇ ਜਿਹੜੇ ਭਾਣਜਾ ਸਾਹਿਬ, ਉਹਨਾਂ ਨੇ ਮੋਟਰਸਾਈਕਲ ਦੂਜਾ ਇਨਾਮ ਜਿਹੜਾ ਦਿੱਤਾ। ਅਸੀਂ ਸਾਰੇ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਜਿਹੜਾ ਇਹ ਟੂਰਨਾਮੈਂਟ ਆਪਣਾ ਛਿੰਝ ਦੀ ਜਿਹੜੀ ਕਰਾਏ ਗਏ ਆ ਘੋਲ, ਇਹ ਅਗਲੇ ਸਾਲ ਇਸ ਤੋਂ ਵੀ ਵਧੀਆ ਤੇ ਹੋਰ ਅਸੀਂ ਅੱਗੇ ਇਸ ਨੂੰ ਲੈ ਕੇ ਜਾਵਾਂਗੇ।
ਸਰਪੰਚ ਸਾਹਿਬ, ਜਿਹੜੀ ਪਟਕੇ ਦੀ ਕੁਸ਼ਤੀ ਆ, ਕਿਹੜੇ ਕਿਹੜੇ ਪਹਿਲਵਾਨਾਂ ਦਰਮਿਆਨ ਕਰਵਾਈ ਗਈ?
ਦਾਦਾ ਸ਼ੇਲਕੇ ਤੇ ਹੋਡੀ ਇਰਾਨੀ ਨਾਲ ਜਿਹੜੀ ਕੁਸ਼ਤੀ ਹੋਈ ਆ, ਉਹਦੇ ਵਿੱਚੋਂ ਦਾਦਾ ਸ਼ੇਲਕੇ ਪਹਿਲਵਾਨ ਮਹਾਰਾਸ਼ਟਰ ਦਾ ਜਿਹੜਾ ਉਹ ਜੇਤੂ ਰਿਹਾ ਜੀ। ਦੂਜੀ ਕੁਸ਼ਤੀ ਜਿਹੜੀ ਸੀਗੀ ਉਹ ਆਪਣੇ ਸ਼ਾਨਵੀਰ ਘੁਆਲੀ ਤੇ ਰੋਹਿਤ ਲਾਡਪੁਰ, ਹਾਂ, ਰੋਹਿਤ ਲਾਡਪੁਰ ਦੇ ਵਿੱਚ ਹੋਈ ਆ, ਉਹਦੇ ਵਿੱਚੋਂ ਸ਼ਾਨਵੀਰ ਘੁਆਲੀ ਜਿਹੜਾ ਉਹ ਪਲਸਰ ਮੋਟਰਸਾਈਕਲ ਦਾ ਜਿਹੜਾ ਜੇਤੂ ਰਿਹਾ।
ਸਰਪੰਚ ਸਾਹਿਬ, ਲੋਕਾਂ ਨੂੰ ਤੇ ਛਿੰਝ ਮੇਲਾ ਕਮੇਟੀ ਦੇ ਪ੍ਰਧਾਨਾਂ ਨੂੰ ਜਾਂ ਪ੍ਰਬੰਧਕ ਕਮੇਟੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਆਪਣੇ ਵੱਲੋਂ ਤੇ ਆਪਣੀਆਂ ਪੰਚਾਇਤਾਂ ਵੱਲੋਂ ਇਹੀ ਕਹਾਂਗਾ ਕਿ ਇਹ ਜਿਹੜੇ ਛਿੰਝ ਮੇਲੇ ਇਸ ਤਰ੍ਹਾਂ ਦੇ ਹੁੰਦੇ ਰਹਿਣੇ ਚਾਹੀਦੇ ਆ। ਹੋਰ ਵੀ ਜਿਹੜੀਆਂ ਇਵੈਂਟ ਆ, ਐਥਲੈਟਿਕ ਆ, ਹੋਰ ਜਿਹੜੀਆਂ ਖੇਡਾਂ, ਉਹ ਵੀ ਹੁੰਦੀਆਂ ਰਹਿਣੀਆਂ ਚਾਹੀਦੀਆਂ ਤਾਂ ਜੋ ਜਿਹੜੇ ਨੌਜਵਾਨ ਆ ਉਹਨਾਂ ਨੂੰ ਚੰਗੀ ਸਿਹਤ ਮਿਲੇ, ਚੰਗੇ ਸਮਾਜ ਦੀ ਉਹ ਸਿਰਜਣਾ ਕਰ ਸਕਣ ਤੇ ਜਿਹੜੀਆਂ ਸਮਾਜਿਕ ਕੁਰੀਤੀਆਂ ਉਹਨਾਂ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ ਲਈ ਇਹ ਜਿਹੜੀਆਂ ਇੱਦਾਂ ਦੀਆਂ ਖੇਡਾਂ ਦਾ ਉਪਰਾਲਾ ਕਰਨਾ ਬਹੁਤ ਜ਼ਰੂਰੀ ਹੈ।
ਤੇ ਹਾਂਜੀ ਸਰ, ਅੱਜ ਦੇ ਮੇਲੇ ਸੰਬੰਧੀ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਸਾਡਾ ਛਿੰਝ ਮੇਲਾ ਸੀਗਾ ਜੀ, ਇਹ ਸਾਲਾਨਾ ਹਰੇਕ ਸਾਲ 12 ਤੇ 13 ਫਰਵਰੀ ਨੂੰ ਕਰਾਇਆ ਜਾਂਦਾ ਤੇ ਅੱਜ 13 ਫਰਵਰੀ ਸਾਡਾ ਛਿੰਝ ਦਾ ਮੇਨ ਦਿਨ ਸੀ। 12 ਫਰਵਰੀ ਨੂੰ ਜਿਹੜਾ ਅਸੀਂ ਪਿੜ ਕਰਦੇ ਹਾਂ। ਸੋ ਅੱਜ ਸਾਡਾ ਮੇਲਾ ਜਿਹੜਾ ਆ, ਉਹ ਸਮੂਹ ਦੋਨੋਂ ਗ੍ਰਾਮ ਪੰਚਾਇਤਾਂ, ਗ੍ਰਾਮ ਪੰਚਾਇਤ ਆਲਮਗੀਰ, ਗ੍ਰਾਮ ਪੰਚਾਇਤ ਕਾਲਾ ਸੰਘਿਆ ਤੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਪ੍ਰਧਾਨ ਜੀ ਸਾਡੇ ਨਾਲ ਖੜ੍ਹੇ ਆ, ਸਰਦਾਰ ਪਰਮਜੀਤ ਸਿੰਘ ਬੱਸਣ ਜੀ, ਸਾਰੇ ਹੀ NRI ਵੀਰਾਂ ਦੀ ਬਦੌਲਤ ਜਿਹੜਾ ਅੱਜ ਦਾ ਸਾਡਾ ਇਹ ਮੇਲਾ ਬਹੁਤ ਵਧੀਆ ਜਿਹੜਾ ਸਿਰੇ ਚੜ੍ਹਿਆ ਅਤੇ ਬਹੁਤ ਹੀ ਵਧੀਆ ਜਿਹੜੀਆਂ ਕੁਸ਼ਤੀਆਂ ਅੱਜ ਹੋਈਆਂ।
ਇਹ ਕਦੋਂ ਤੋਂ ਚੱਲਦਾ ਆ ਰਿਹਾ ਜੀ?
ਇਹ ਸਦੀਆਂ ਤੋਂ ਚੱਲਦਾ ਆ ਰਿਹਾ ਜੀ, ਬਹੁਤ ਪੁਰਾਤਨ ਮੇਲਾ। ਸਾਡੇ ਬਜ਼ੁਰਗ ਗਾਂਹ ਉਹਨਾਂ ਦੇ ਵੀ ਬਜ਼ੁਰਗ ਇਹ ਮੇਲਾ ਕਰਾ ਰਹੇ ਆ। ਇਹ ਜੇ ਆਪਾਂ ਇਹਦੀ ਕੋਈ ਡੇਟ ਦੱਸੀਏ ਤਾਂ ਇਹ ਅੱਜ ਮੈਨੂੰ ਲੱਗਦਾ ਕਿਸੇ ਨੂੰ ਵੀ ਯਾਦ ਨਹੀਂ। ਇਹ ਸਦੀਆਂ ਪੁਰਾਣਾ ਮੇਲਾ, ਇਹ ਜਿਹੜੀ ਰੀਤ ਚੱਲਦੀ ਆ ਰਹੀ ਆ, ਅਸੀਂ ਉਸੇ ਨੂੰ ਕੰਟੀਨਿਊ ਕਰੀ ਜਾ ਰਹੇ ਹਾਂ।
ਇਹ ਜਿਹੜੇ ਕਿੱਥੋਂ ਕਿੱਥੋਂ ਪਹਿਲਵਾਨਾਂ ਨੇ ਆ ਕੇ ਆਪਣੇ ਕਰਤੱਵ ਦਿਖਾਏ?
ਭਲਵਾਨ ਇਹ ਦੁਨੀਆ ਦੇ ਦਿੱਗਜ ਭਲਵਾਨ ਜੀ ਸਾਰੇ ਹੀ, ਬਹੁਤ ਸਾਰੇ ਵਿਦੇਸ਼ੀ ਭਲਵਾਨ ਵੀ ਅੱਜ ਇੱਥੇ ਘੁਲ ਕੇ ਗਏ। ਤੁਸੀਂ ਇਹ ਕੁਸ਼ਤੀਆਂ ਦੇਖੀਆਂ ਹੋਣਗੀਆਂ, ਜਿੱਦਾਂ ਇਰਾਨ ਤੋਂ ਕਾਫੀ ਭਲਵਾਨ ਆਏ ਤੇ ਬਹੁਤ ਹੀ ਵਧੀਆ ਜਿਹੜੀਆਂ ਕੁਸ਼ਤੀਆਂ ਹੋਈਆਂ।
ਚੱਲ, ਚੱਲ, ਚੱਲ। ਆਓ, ਚੱਲ, ਚੱਲ। ਓਕੇ, ਖੜਾ, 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 ਖੜਾ।
ਇੱਕ ਸਰਦਾਰ ਮੇਜਰ ਸਿੰਘ ਜੀ USA, ਸਾਰੇ NRI ਵੀਰਾਂ ਦਾ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ। ਹਾਜੀ ਰਾਣਾ ਮਹਾਰਾਸ਼ਟਰ ਕੇਸਰੀ ਦਾ, ਮਹਾਰਾਸ਼ਟਰ ਦਾ ਵੱਡਾ ਮੱਲ ਦਾਦਾ ਸ਼ੇਲਕੇ ਹੁਣ ਕਹਿੰਦੇ ਸਪੈਸ਼ਲ ਤੌਰ ਤੇ ਸੱਦਿਆ। ਪ੍ਰੋ ਰੈਸਲਿੰਗ ਲੀਗ ਹੁਣੇ ਜਿਹੜੀ ਹੋ ਕੇ ਹਟੀ ਆ, ਉਹਦੇ ਵਿੱਚ ਹਾਜੀ ਨੇ ਕਹਿੰਦੇ ਕਿ
ਸਾਰੀ ਕਮੇਟੀ ਦੇ ਨਾਂ ਤੇ ਜੇ ਨਜ਼ਾਰਾ ਆਇਆ ਕੁਸ਼ਤੀਆਂ ਦਾ।
ਪਰ ਕੁਸ਼ਤੀਆਂ ਦਾ ਸਵਾਦ ਆ ਗਿਆ ਬਈ। ਸੱਚੀ ਦਿਲੋਂ ਦੱਸਿਓ, ਕਾਲੇ ਸੰਘਿਆਂ ਵਾਲਿਓ, ਐਤਕੀਂ ਸਵਾਦ ਜਿਹਾ ਆਇਆ ਜੀ। ਸਾਡੇ ਕਬੱਡੀ ਦੇ ਤੋਚੀ ਭਾਜੀ, ਉਹਨਾਂ ਨੇ ਵੀ ਬਹੁਤ ਵੱਡੀ ਕੋਸ਼ਿਸ਼ ਕੀਤੀ, ਜੋਗੇ ਨੂੰ ਮੋਟਰਸਾਈਕਲ ਦਿੱਤਾ, ਕਿਉਂਕਿ ਸਾਬਕਾ ਖਿਡਾਰੀਆਂ ਦਾ ਵੀ ਇਹ ਸ਼ੌਕ ਜਿਹਾ ਪੈਦਾ ਹੁੰਦਾ ਵੀ ਕੋਈ ਸਾਡਾ ਵੀ ਮਾਨ ਸਨਮਾਨ ਕਰੇ। ਇਹ ਵੱਡੀ ਸੋਚ ਹੈ, ਵੱਡੇ ਉਸਤਾਦਾਂ ਦਾ ਵੱਡਾ ਮਾਣ ਜ਼ਰੂਰ ਕਰਨਾ ਚਾਹੀਦਾ ਹੈ।
ਵਾਕਈ ਵੱਡਾ ਮਾਣ ਜ਼ਰੂਰ ਕਰਨਾ ਚਾਹੀਦਾ। ਐਨ ਕਹਿੰਦੇ ਵੀ ਪਰ ਸਾਹਮਣੇ ਚੱਲਦਾ ਹੋਇਆ ਮੁਕਾਬਲਾ ਮੇਰੇ ਮਿੱਤਰੋ, ਦੋਵੇਂ ਮੱਲਾਂ ਦੇ ਦਰਮਿਆਨ ਹੈ, ਦੋਵੇਂ ਯੋਧਿਆਂ ਦੇ ਦਰਮਿਆਨ ਹੈ। ਇੱਕ ਪਾਸੇ ਇੱਕ ਪਾਸੇ ਇੰਡੀਆ ਤੇ ਦੂਜੇ ਬੰਨੇ ਘੁੰਮਦੇ ਰਹਿਣਾ ਹੈ।
ਈਰਾਨ, ਬਈ ਇਹਦੇ ਉੱਪਰ 5000 ਰੁਪਈਆ ਲੱਗ ਗਿਆ ਸਾਡੇ ਕਿਸ਼ੀ ਭਾਜੀ ਇਟਲੀ ਵਾਲਾ ਵੱਲੋਂ, ਸੰਧੂ ਚਿੱਠੇ ਵਾਲਾ ਵੱਲੋਂ ਇਹ 5000 ਰੁਪਈਆ ਕੁਸ਼ਤੀ ਦੇ ਹੋਵੇ, ਕਹਿੰਦੇ 500 ਰੁਪਈਏ ਮੰਗੇ। ਪੰਜਾਬੀ ਬੋਲਣ ਦਾ ਮਾਣ ਹੈ। ਜਿਹੜਾ ਜਿੱਤੂਗਾ ਸ਼ਾਨਵੀਰ 2100 ਲੈ ਜਾ, ਪਹਿਲਾਂ 3100 ਲਾਇਆ ਤਾਲਬ ਵਾਲੀ ਕੁਸ਼ਤੀ ਤੇ, ਤੇ ਅਭਿਸ਼ੇਕ ਦੀਪੂ ਯੂਪੀ ਵਾਲਾ ਜੇਤੂ ਰਿਹਾ, ਫਿਰ 2100 ਲੱਗਾ, ਸ਼ਾਨਵੀਰ ਜੇਤੂ ਰਿਹਾ ਤੇ ਹੁਣ ਕਹਿੰਦੇ 5000 ਰੁਪਈਆ। ਸਟੇਟਾਂ ਨੇ, ਪਰ ਇਹ ਹਿੰਦੁਸਤਾਨ ਦੇ ਮੱਲ ਨੇ। ਇਹ ਮੰਨਣ ਸਾਡੇ ਸਰਪੰਚ ਸਾਹਿਬ ਜੀ ਆਲਮਗੀਰ ਵਾਲੇ ਤੇ ਨਾਲ ਸਾਡੇ ਕਾਲਾ ਸੰਘਿਆ, ਸਾਡੇ ਪੰਜ ਪੀਰ ਹੈ, ਪੰਜਾਂ ਪੀਰਾਂ ਨੂੰ। ਪੰਜ ਦਾ ਮੋਟਰਸਾਈਕਲ ਮਾਨ ਸਨਮਾਨ ਜੀ।
ਬਹੁਤ ਬਹੁਤ ਧੰਨਵਾਦ ਹੈ। ਦਰਸ਼ਕੋ, ਮਾਰ ਦਿਓ ਤਾੜੀ। ਆ ਤਾਲਬ ਪੁੱਜ ਗਿਆ ਅਖਾੜੇ ਬਾਦਸ਼ਾਹ ਦੇ ਵਿੱਚ। ਆਨ ਕਹਿ ਦਈਏ ਕਿ ਸਿਰੇ ਦੇ ਮੱਲ ਯੁੱਧ ਦੀ ਸ਼ੁਰੂਆਤ। ਉਹ ਪਰਲੇ ਪਾਸੇ ਕਹਿ ਦਈਏ ਵੀ ਵਿਨਾਇਕ ਯੂਪੀ ਵਾਲਾ ਅਖਾੜਾ ਮਾਲੋ ਮਜਾਰਾ ਲਾਲ ਰੰਗ ਦੇ ਲੰਗੋਟੇ ਦੇ ਵਿੱਚ ਹੈ।
ਹੋ ਜਾਓ ਯਾਰ ਅੱਗੇ ਪਿੱਛੇ ਮਾੜਾ ਜਿਹਾ। ਹੈਲੋ।
ਵਾਕਈ ਕੁਸ਼ਤੀ ਦਾ 20 ਮਿੰਟ ਦਾ ਸਮਾਂ ਹੋਵੇਗਾ। ਮਨਕਰਨ ਤੇ ਸ਼ਹਿਬਾਜ਼ ਨੋਟ ਕਰ ਲਿਓ, ਆਹ ਸਾਹਮਣੇ ਚੱਲਦਾ ਹੋਇਆ ਮੁਕਾਬਲਾ।
ਆ ਯਾਰ ਉਸਤਾਦ, ਆਪਾਂ ਸਾਊਂਡ ਵਾਲੇ ਦੇ ਪੂਰੇ ਰਸ਼ ਪਾ ਲਿਆ ਆ। ਸਾਰਿਆਂ ਨੂੰ ਬੇਨਤੀ ਆ, ਜਾ ਕੇ ਬਹਿ ਜਾਓ।
ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ 2,30,900 ਰੁਪਏ ਉਗਰਾਹੀ ਕੀਤੀ ਆ। ਸਭ ਤੋਂ ਜ਼ਿਆਦਾ ਉਗਰਾਹੀ ਦੁੱਲਾ ਭੱਟੀ ਨੇ ਕੀਤੀ ਆ। ਅਸੀਂ ਸਾਰੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਨੀ ਪਹਿਲਵਾਨ ਜੀ ਕਾਲਾ ਸੰਘਿਆ, ਉਹਦਾ ਵੀ ਧੰਨਵਾਦ ਹੈ।
ਜੇ ਗਰਮ ਹੋਇਆ ਫੇਰ ਨਹੀਂ ਪੀਣਾ।
ਲੱਕੀ ਗਰਚਾ ਜੇ ਪੁੱਜ ਗਿਆ ਹੋਵੇ, ਅਖਾੜੇ ਨੂੰ ਸਲਾਮੀ ਦੇ ਦੇਵੇ। ਲੱਕੀ ਗਰਚੇ ਵਾਲਾ।
ਠੰਡਾ।
ਲੱਕੀ ਆ ਗਿਆ।
ਪਾਣੀ ਦੀ ਬੋਤਲ ਦਿਓ ਜੀ।
ਆ ਫਿਰ ਨੌਜਵਾਨਾਂ ਦੇ ਸਲਾਮੀ। ਆ ਵੀ ਕਹਿੰਦੀ ਵੀ ਹਿੰਦੁਸਤਾਨ ਦਾ ਵੱਡਾ ਮੱਲ ਪੁੱਜਿਆ ਮੇਰੇ ਮਿੱਤਰੋ। ਐਨ ਕਹਿੰਦੀ ਇਹਨੇ ਵੀ ਚਰਚੇ ਕਰਾਏ ਹੋਏ ਆ। ਰੋਹਿਤ ਜਿੱਥੇ ਵੀ ਵਾਸ ਹੁੰਦਾ, ਨੌਜਵਾਨਾਂ ਦੇ ਫਿਰ ਸਲਾਮੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਣਜੀਤ ਸਿੰਘ ਮੱਸਣ, ਡਾਕਟਰ ਰਾਮ ਲੁਹਾਰਾ ਜੀ, ਸੁਰਿੰਦਰ ਸਿੰਘ ਮੱਸਣ, ਮਹਿੰਦਰ ਸਿੰਘ ਸੰਘਾ, ਜਿੰਦਰ ਸਿੰਘ ਸੰਘਾ ਤੇ ਬਲਰਾਜ ਸਿੰਘ
ਉਚੇਚੇ ਤੌਰ ਤੇ ਪੁੱਜੇ ਆ ਪੰਮਾ ਰੇਡੂ ਜੀ ਤੇ ਨਾਲ ਬੁੱਧ ਪਹਿਲਵਾਨ ਜੀ ਧੁਲੇਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੈਲੋ, ਸਾਡੇ ਵਿੱਚ ਪ੍ਰਦੀਪ ਕੁਮਾਰ।
ਗਿਆ। ਅਸੀਂ ਇਸ ਦਾਨੀ ਸੱਜਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਡੇ ਛਿੰਝ ਮੇਲੇ ਨੂੰ।
ਜੋਤਾ ਨੱਕੂ ਚਾਲਾ, ਯੁਵਰਾਜ ਆਲਮਗੀਰ, ਹਰਸ਼ ਹੁਸ਼ਿਆਰਪੁਰ।
ਮੁੰਡੇ ਨੇ ਚੜ੍ਹਦੀ ਮਾਲੀ ਵਿੱਚ ਅਖਾੜੇ ਨੂੰ ਮੱਥਾ ਟੇਕਿਆ ਵੀ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ ਵੀ ਜਿੰਨਾ ਕੁਸ਼ਤੀਆਂ ਲੜਿਆ ਤੇ ਉਨੀਆਂ ਬੜੇ ਉਤਸ਼ਾਹ ਦੇ ਨਾਲ, ਬੜੇ ਪਿਆਰ ਨਾਲ। ਚੱਡੇ ਦੀ ਆ ਗਏ ਜੱਸਾ ਪੱਟੀ ਦੇ ਉਸਤਾਦ ਜੀ, ਇਹ ਉਹਨਾਂ ਦੇ ਗੁਰੂ ਜੀ ਹੈ, ਜਿਹੜੇ ਸ਼ਾਗਿਰਦ ਆਪਣੇ ਗੁਰੂਆਂ ਨੂੰ ਮਾਣ ਕਰਦੇ ਨੇ ਔਰ ਪਿਆਰ।
ਮੁਕਾਬਲੇ ਇਹਨਾਂ ਮੱਲਾਂ ਦੇ ਦਰਮਿਆਨ ਹੈ, ਇਹਨਾਂ ਯੋਧਿਆਂ ਦੇ ਦਰਮਿਆਨ ਹੈ।
ਅਗਲੇ ਮੱਲ ਮੈਨੂੰ ਲੱਗਦਾ ਜੈਜੀ ਵੀ ਕਾਲਾ ਸੰਘਿਆਂ।
ਸਾਡੇ ਵਿੱਚ ਦੁਨੀਆ ਦਾ ਸੁਪਰਸਟਾਰ ਖਿਡਾਰੀ ਭਲਵਾਨ ਜੱਸਾ ਪੱਟੀ ਵੀ ਪਹੁੰਚ ਚੁੱਕਾ ਜੀ। ਇੱਕ ਵਾਰੀ ਤਾੜੀਆਂ ਮਾਰ ਦਿਓ ਜੀ। ਜੱਸਾ ਪੱਟੀ 2 ਮਿੰਟ 'ਚ ਸਾਡੇ ਕੋਲ ਸਟੇਜ ਤੇ ਪਹੁੰਚ ਰਿਹਾ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਜੀ, ਬਹੁਤ ਬਹੁਤ।
ਆ ਮੁੰਡਾ ਆ ਗਿਆ ਇਸ਼ਾਨ ਵੀਰ ਕਹਾਲੀ ਵਾਲਾ ਮੇਰੇ ਵੀਰੋ, ਇਹਨੂੰ ਵੀ ਪੰਜਾਬ ਦਾ ਪੁੱਤਰ ਮੰਨਿਆ ਜਾਂਦਾ ਹੈ ਔਰ ਸੁਪਰਸਟਾਰ ਹੈ। ਮੁੰਡਿਆ ਫਤਿਹ ਸਾਂਝੀ ਕਰ ਜਰਾ, ਦੋਨੇ ਹੱਥ ਚੱਕ ਕੇ, ਚਾਰ ਚੁਫੇਰੇ ਸੰਗਤਾਂ ਬੈਠੀਆਂ ਹੈ।
ਮਿਸਤਰੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਛਿੰਝ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ।
ਗੁਰਦਿਆਲ ਬਰਮਾਲੀਪੁਰ ਤੋਂ।
ਮਹਿਲਾ ਵਾਲੀ ਵੀ ਗੁਰਦਿਆਲ ਸਿੰਘ ਦਾਲਾ 500 ਰੁਪਈਆ ਭੇਜ ਰਹੇ, ਅਸੀਂ ਉਹਨਾਂ ਦਾ ਬਹੁਤ ਬਹੁਤ ਛਿੰਝ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ।
ਬੱਗਾ ਬਰਮਾਲੀਪੁਰ ਤੋਂ 1100। ਹੈਲੋ, ਸਾਡੇ ਸੁਖਦੇਵ ਸਿੰਘ ਜੀ, ਪੁੱਤਰ ਸੁਖਬੀਰ ਸਿੰਘ ਜੀ, 5100 ਰੁਪਈਆ ਸਾਨੂੰ ਛਿੰਝ ਕਮੇਟੀ ਨੂੰ ਦਾਨ ਭੇਜਿਆ।
ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਆਪਣੇ ਵਾਰਮ ਹੋ ਕੇ ਅਖਾੜੇ 'ਚ ਪਹੁੰਚੋ।
ਕਰੋ ਜੀ ਕੁਸ਼ਤੀ ਦੀ ਸ਼ੁਰੂਆਤ। ਸਾਹਮਣੇ ਬਹੁਤ ਸੋਹਣਾ ਦਾਅ ਮਾਰ ਕੇ ਨੌਜਵਾਨ ਕੁਸ਼ਤੀ ਦੇ ਵਿੱਚੋਂ ਜਿੱਤ ਹਾਸਲ ਕਰ ਗਿਆ। ਆਓ ਵੀ ਅਗਲੇ ਮੱਲੋ, ਆਓ ਜਲਦੀ ਦੇ ਨਾਲ ਪਰਚੀ ਲੈ ਕੇ ਸਰਪੰਚ ਸਾਹਿਬ ਤੋਂ ਕਰੋ ਕੁਸ਼ਤੀ ਦੀ ਸ਼ੁਰੂਆਤ। ਸਾਹਮਣੇ
ਮੋਨਾ ਲੱਲੀਆਂ, ਪਹਿਲਵਾਨ ਜੀ ਨਾਂ ਨੋਟ ਕਰੋ। ਮੋਨਾ ਲੱਲੀਆਂ, ਹੈਪੀ ਉੱਚਾ ਪਿੰਡ, ਫੱਤਾ ਲੱਲੀਆਂ, ਅਲੀ ਕੰਗਣੀਵਾਲ, ਅੰਮ੍ਰਿਤਪਾਲ ਤੇ ਛਿੰਦਰ ਮਹਿਤਪੁਰ, ਸੁਖਪ੍ਰੀਤ ਸਿੰਘ, ਪ੍ਰਭਜੋਤ ਸਿੰਘ, ਅਰਸ਼ ਕੁਰਾਲੀ ਤੇ ਮਹਿਕ ਬਿਸ਼ਨਪੁਰ, ਵੀਰੂ ਧੁਲੇਤਾ, ਜੈਜੀ ਸੰਘਾ। ਇਹ ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ।
ਮਹਿੰਦਰ ਮਹਿਤਪੁਰ, ਛਿੰਦਰ ਮਹਿਤਪੁਰ, ਇਹ ਦੋਵੇਂ ਮੱਲ ਵੀ ਆ ਜਿਓ।
ਇੱਕ ਮਿੰਟ ਜੀ ਰਵਿੰਦਰ, ਕੁਸ਼ਤੀ ਪਿਆਰ ਨਾਲ ਲੜਨੀ ਹੈ। ਪ੍ਰਤਾਪ, ਅਰਸ਼, ਸਾਡੇ ਰੈਫਰੀ ਸੀਨੀਅਰ ਲਾਏ ਹੋਏ ਆ।
ਸਤਨਾਮ ਮਹਿਤਪੁਰ, ਨਰਿੰਦਰ ਮੌਲੀ, ਸੁਖਪ੍ਰੀਤ ਮੱਲੀਆਂ, ਪ੍ਰਭਜੋਤ ਸੰਘਾ, ਵੀਰਾ ਧੁਲੇਤਾ ਤੇ ਜੈਜੀ ਸੰਘਾ, ਇਹ ਮੱਲ ਆਪਦੇ ਆਪ ਨੂੰ ਗਰਮਾ ਕੇ ਤਿਆਰ ਰੱਖਿਓ। ਜਿਨ੍ਹਾਂ ਪਹਿਲੇ
ਜਿਹੜੇ ਮੱਲੋ ਪਰਚੀ ਲੈ ਜਾਓ ਸਰਪੰਚ ਸਾਹਿਬ ਚੋਂ। ਇੱਧਰ ਗੋਪੀ ਸਾਡਾ ਭਰਾ, ਗੋਪੀ ਬਾਈ।
ਬਾਈ, ਕੋਚਾਂ ਨੇ ਕਹੇ ਨੇ ਨਹੀਂ ਬੈਂਸਣਾ। ਹੀਰੋ, ਹੀਰੋ, ਇਹਨਾਂ ਨੂੰ ਇਨਸਾਫ ਦੇਣਾ, ਬਿਲਕੁਲ ਇਨਸਾਫ, ਕਿਸੇ ਦਾ ਪੱਖਪਾਤ ਨਹੀਂ ਕਰਨਾ।
ਬਹੁਤ ਬਹੁਤ ਧੰਨਵਾਦ ਹੈ ਜੀ। ਅਗਲੀ ਕੁਸ਼ਤੀ ਦੇ ਲਈ ਮੋਹਣਾ ਲੱਲੀਆਂ ਤੇ ਹੈਪੀ ਉੱਚਾ ਪਿੰਡ, ਆਓ ਜਲਦੀ ਦੇ ਨਾਲ। ਦੋਵੇਂ ਮੱਲ ਹੋ ਗਈ ਜੀ। ਬੋਲਿਓ ਜੀ, ਅਗਲੀਆਂ ਕੁਸ਼ਤੀਆਂ ਬੋਲਿਓ।
ਅਮਨਦੀਪ ਸਿੰਘ ਸੰਘਾ ਸਾਡੇ ਦਾਨ ਦੇ ਰਹੇ ਨੇ 5100 ਰੁਪਇਆ। ਅਮਨਦੀਪ ਸਿੰਘ ਸੰਘਾ, ਅਸੀਂ ਇਹਨਾਂ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੁਸ਼ਤੀਆਂ ਬੋਲ ਦਿਓ ਜੀ ਅਗਲੀਆਂ।
ਹਾਂਜੀ, ਅਗਲੀਆਂ ਕੁਸ਼ਤੀਆਂ ਦੇ।